ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਮੇਰਾ DPC Punjabi. DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਚਾਇਤੀ ਵੋਟਾਂ ਜਿਹੜੀਆਂ ਨੇ ਉਹ ਸਿਰ ਤੇ ਨੇ। ਪੰਦਰਾਂ ਅਕਤੂਬਰ ਨੂੰ ਜਿਹੜੀਆਂ ਨੇ ਪੰਚਾਇਤੀ ਵੋਟਾਂ ਹੋ ਰਹੀਆਂ ਨੇ ਤੇ ਪਿੰਡ-ਪਿੰਡ ਥਾਂ-ਥਾਂ ਤੇ ਜਿਹੜਾ ਆ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜਾ ਆ ਬਹੁਤ ਜ਼ਿਆਦਾ ਰੌਲਾ ਰੱਪਾ ਪਿਆ ਹੋਇਆ ਹੈ। ਪਿਛਲੇ ਕਈ ਦਿਨਾਂ ਤੋਂ ਬਹੁਤ ਸਾਰੇ ਲੋਕ ਜਿਹੜੇ ਆ ਪੰਚਾਇਤੀ ਚੋਣਾਂ ਦੇ ਲਈ ਆਪਣੇ ਨੋਮੀਨੇਸ਼ਨ ਦੇ ਲਈ, ਚੁੱਲ੍ਹਾ ਟੈਕਸ ਦੇ ਲਈ ਜਾਂ ਫਿਰ ਐਨਓਸੀ ਦੇ ਲਈ ਦੌੜ ਭੱਜ ਕਰਦੇ ਨਜ਼ਰ ਆਏ। ਅੱਜ ਤੁਹਾਨੂੰ ਦੱਸ ਦਈਏ ਕਿ ਸਾਡੇ ਨਾਲ ਮੈਡਮ ਸਰਬਜੀਤ ਕੌਰ ਜੀ, ਜੋ ਕਿ ਪਿੰਡ ਗੁਰਦਾਸ ਨੰਗਲ ਤੋਂ ਸਰਪੰਚੀ ਦੇ ਲਈ ਜਿਹੜਾ ਹੈ ਉਮੀਦਵਾਰ ਖੜੇ ਹੋਏ ਨੇ, ਇਹਨਾਂ ਨੇ ਵੀ ਅੱਜ ਜਿਹੜਾ ਆ ਆਪਣਾ ਨੋਮੀਨੇਸ਼ਨ ਦਾ ਜਿਹੜਾ ਫਾਰਮ ਜਮ੍ਹਾਂ ਕਰਵਾਇਆ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਇਹੋ ਚਰਚਾਵਾਂ ਜਿਹੜੀਆਂ ਨੇ ਵੱਖ-ਵੱਖ ਥਾਵਾਂ ਤੇ ਹੋ ਰਹੀਆਂ ਸੀ ਤੇ ਅੱਜ ਜਿਹੜਾ ਆ ਲਾਸਟ ਦਿਨ ਸੀ ਨੋਮੀਨੇਸ਼ਨ ਦਾ, ਜਿਹਦੇ ਵਿੱਚ ਮੈਡਮ ਸਰਬਜੀਤ ਕੌਰ ਵੀ ਜਿਹੜਾ ਆ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਲਾਈਨ ਦੇ ਵਿੱਚ ਲੱਗ ਕੇ ਜਿਹੜਾ ਆਪਣਾ ਨੋਮੀਨੇਸ਼ਨ ਫਾਰਮ ਜਮ੍ਹਾਂ ਕਰਵਾਉਂਦੇ ਹੋਏ ਨਜ਼ਰ ਆਏ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰਾ ਰੌਲਾ ਸੀ ਕਿ ਸਾਡੇ ਨਹੀਂ ਫਾਰਮ ਹੋ ਰਹੇ, ਉਹਦੇ ਨਹੀਂ ਹੋ ਰਹੇ, ਉਹਦੇ ਨਹੀਂ ਹੋ ਰਹੇ, ਪਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਵਰਕਰ ਉਹ ਵੀ ਲਾਈਨਾਂ 'ਚ ਲੱਗ ਲੱਗ ਕੇ ਆਪਣਾ ਕੰਮ ਕਰਵਾਉਂਦੇ ਨਜ਼ਰ ਆਏ। ਇਹਨਾਂ ਦੀਆਂ ਤਸਵੀਰਾਂ ਸਾਡੇ ਤੱਕ ਪਹੁੰਚੀਆਂ ਨੇ ਕਿ ਲਾਈਨ ਦੇ ਵਿੱਚ ਲੱਗੇ ਹੋਏ ਨੇ, ਭਖਵੀਂ ਗਰਮੀ ਸੀ ਜਿਹਦੇ ਵਿੱਚ ਲਾਈਨ 'ਚ ਲੱਗ ਕੇ ਅੱਜ ਜਿਹੜਾ ਆਪਣਾ ਨੋਮੀਨੇਸ਼ਨ ਫਾਰਮ ਜਮ੍ਹਾਂ ਕਰਵਾਉਂਦੇ ਦਿਖੇ ਨੇ। ਗੱਲਬਾਤ ਕਰ ਲੈਂਦੇ ਆ। ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ DPC ਪੰਜਾਬੀ ਦੇ ਉੱਤੇ। ਮੈਮ, ਲਗਾਤਾਰ ਰੌਲਾ ਪੈ ਰਿਹਾ ਸੀ ਕਿ ਸਰਪੰਚ ਦੀਆਂ ਵੋਟਾਂ ਨੂੰ ਲੈ ਕੇ, ਮੈਂਬਰਾਂ ਦੀਆਂ ਵੋਟਾਂ ਨੂੰ ਲੈ ਕੇ ਕਿ ਕਈ ਪਾਰਟੀਆਂ ਕਹਿ ਰਹੀਆਂ ਸੀ ਸਾਡਾ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ, ਚੁੱਲ੍ਹਾ ਟੈਕਸ ਨਹੀਂ ਆ ਰਿਹਾ, ਐਨਓਸੀ ਨਹੀਂ ਆ ਰਹੀ, ਲਾਈਨਾਂ ਦੇ ਵਿੱਚ ਲੱਗਣਾ ਪੈ ਰਿਹਾ ਬਹੁਤ ਜ਼ਿਆਦਾ। ਅੱਜ ਤੁਹਾਡੀਆਂ ਤਸਵੀਰਾਂ ਸਾਹਮਣੇ ਆਈਆਂ ਕਿ ਤੁਸੀਂ ਖੁਦ ਵੀ ਜਿਹੜਾ ਆ ਲਾਈਨ ਦੇ ਵਿੱਚ ਲੱਗੇ ਹੋਏ ਹੋ ਤੇ ਉਸ ਲਾਈਨ 'ਚ ਲੱਗ ਕੇ ਪੂਰੀ ਦੁਪਹਿਰ ਦੀ ਜਿਹੜੀ ਗਰਮੀ ਭੱਖ ਕੇ ਆਪਣਾ ਨੋਮੀਨੇਸ਼ਨ ਫਾਰਮ ਜਮ੍ਹਾਂ ਕਰਾਉਂਦੇ ਹੋ, ਕਿਵੇਂ ਦਾ ਲੱਗਿਆ ਸੀ ਅੱਜ?
ਹਾਂਜੀ, ਸਭ ਤੋਂ ਪਹਿਲਾਂ ਮੈਂ DPC ਪੰਜਾਬੀ ਦਾ ਧੰਨਵਾਦ ਕਰਦੀ ਹਾਂ, ਜੋ ਹਮੇਸ਼ਾ ਜਿਹੜੀ ਸਾਡੀ ਖਬਰ ਆ ਉਹ ਆਲ ਇੰਡੀਆ 'ਚ ਪਹੁੰਚਾਉਂਦੇ ਨੇ। ਤੇ ਅੱਜ ਜਿਹੜਾ ਸੀ ਅਸੀਂ, ਮੈਂ ਸਰਬਜੀਤ ਕੌਰ, ਜਿਹੜਾ ਡਾਇਰੈਕਟਰ ਪੰਜਾਬ ਪਸ਼ੂ ਵਿਭਾਗ ਆਮ ਆਦਮੀ ਪਾਰਟੀ, ਔਰ ਮੈਂ ਇਹ ਚੀਜ਼ ਨੂੰ ਅੱਜ ਇਹ ਸਰਪੰਚੀ ਦੀ ਜੋ ਮੈਂ ਇਸ ਹੱਦ ਤੱਕ ਪਹੁੰਚੀ, ਮਤਲਬ ਆਪਣੇ ਨੋਮੀਨੇਟ ਕਰਵਾਇਆ, ਕਿਉਂਕਿ ਉਹਦੇ ਪਿੱਛੇ ਇੱਕ ਮਨੋਰਥ ਸੀਗਾ। ਮੇਰੇ ਕੋਲ ਤਾਂ ਪੰਜਾਬ ਦਾ ਅਹੁਦਾ ਸੀਗਾ, ਮੈਨੂੰ ਇੰਨੀ ਜ਼ਰੂਰਤ ਨਹੀਂ ਸੀ, ਲੇਕਿਨ ਮੈਂ ਦੇਖਿਆ ਸੀ, ਮੈਂ ਪੰਜਾਹ ਸਾਲ ਤੋਂ ਦੇਖਦੀ ਆਈ ਹਾਂ, ਜਿਉਂ ਵੀ ਇਸ ਪਿੰਡ ਵਿੱਚ ਮੈਂ ਆਈ ਹਾਂ ਤੀਹ ਬੱਤੀ ਸਾਲ ਹੋ ਗਏ ਆ, ਪਰ ਮੈਂ ਦੇਖਿਆ ਸੀ ਕਿ ਇੱਥੇ ਮਤਲਬ ਉਹ ਡਿਵੈਲਪਮੈਂਟ ਨਹੀਂ ਸੀ ਹੈਗੀ ਜੋ ਹੋਣੀ ਚਾਹੀਦੀ ਸੀਗੀ। ਔਰ ਮੈਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਮਹਿਸੂਸ ਕਰਦੀ ਸੀ ਕਿ ਸਾਡੇ ਲੀਡਰ ਬਣਨ ਦਾ ਕੀ ਫਾਇਦਾ, ਬਾਰ-ਬਾਰ ਤਾਂ ਹਰ ਕੋਈ ਬੰਦਾ ਬਣ ਜਾਂਦਾ, ਪਰ ਬੰਦਾ ਤਾਂ ਉਹ ਆ ਜਿਹੜਾ ਆਪਣੇ ਪਿੰਡ ਨੂੰ ਸਵਾਰੇ।
ਹੂੰ
ਔਰ ਮੇਰੇ ਮਨ 'ਚ ਇਹ ਜਨੂੰਨ ਸੀਗਾ, ਮੈਂ ਕੰਮ ਕਰਦੀ ਸੀ ਐਜ਼ ਏ ਵਲੰਟੀਅਰ, ਮੈਂ ਹਮੇਸ਼ਾ ਆਪਣੇ ਆਪ ਨੂੰ ਐਜ਼ ਏ ਵਲੰਟੀਅਰ ਜਿੱਥੇ ਮੈਨੂੰ ਪਾਰਟੀ ਡਿਊਟੀ ਦਿੰਦੀ ਹੈ ਮੈਂ ਕਰਦੀ ਸੀ।
ਪਰ ਕਿਤੇ ਨਾ ਕਿਤੇ ਮੇਰਾ ਜ਼ਮੀਰ ਮਰਿਆ ਪਿਆ ਸੀ, ਕਿਉਂਕਿ ਮੈਂ ਆਪਣੇ ਪਿੰਡ ਵਾਸਤੇ ਕੁਝ ਕਰ ਨਹੀਂ ਸੀ ਪਾ ਰਹੀ। ਔਰ ਅੱਜ ਮੈਨੂੰ ਉਹ ਮਨੋਰਥ ਮਿਲਿਆ, ਇੱਕ ਟੀਚਾ ਮਿਲਿਆ, ਜਿਸ ਨਾਲ ਮੈਂ ਆਪਣੇ ਪਿੰਡ ਨੂੰ ਵੀ ਸੇਵਾ ਕਰ ਸਕਦੀ ਹਾਂ ਔਰ ਪਿੰਡ ਦੀ ਡਿਵੈਲਪਮੈਂਟ ਵੀ ਕਰ ਸਕਦੀ ਹਾਂ। ਕਿਉਂਕਿ ਅਗਰ ਮੈਂ ਪੰਜਾਬ ਦੇ ਅਹੁਦੇ ਤੇ ਰਵਾਂਗੀ, ਪੂਰੇ ਪੰਜਾਬ 'ਚ ਘੁੰਮਦੀਗੀ ਤੇ ਫਸਟ ਤੇ ਮੇਰਾ ਪਿੰਡ ਹੀ ਆਉਂਦਾ ਨਾ।
ਬਿਲਕੁਲ ਬਿਲਕੁਲ।
ਇਸ ਕਰਕੇ ਮੈਨੂੰ ਅੱਜ ਲਾਈਨ 'ਚ ਵੀ ਲੱਗ ਕੇ ਇਹ ਸਾਰੀ ਬਹੁਤ ਸਾਰੇ ਮੇਰੇ ਭੈਣ ਭਰਾ ਜਿਹੜੇ ਸੀ, ਉਹਨਾਂ ਨੇ ਮੇਰਾ ਸਾਥ ਦਿੱਤਾ, ਜਾਣੀ ਕਿ ਪੂਰੇ ਪਿੰਡ ਨੇ ਮੇਰਾ ਸਾਥ ਦਿੱਤਾ। ਮੈਂ ਓਪੋਜੀਸ਼ਨ ਪਾਰਟੀਆਂ ਨੂੰ ਵੀ ਗਲਤ ਨਹੀਂ ਕਹਿੰਦੀ, ਕਿਉਂਕਿ ਇੱਕ ਟਾਸਕ ਆ ਤੇ ਮੈਦਾਨ ਵਿੱਚ ਆ ਕੇ ਜਿਹੜਾ ਜਿੱਤ ਗਿਆ, ਗੇਮ ਉਹਦੀ।
ਬਿਲਕੁਲ।
ਤੇ ਸ- ਅਸੀਂ ਲ- ਲੜਾਈ ਨਹੀਂ ਚਾਹੁੰਦੇ, ਕੋਈ ਸੈਟਅਪ ਨਹੀਂ ਅਸੀਂ ਚਾਹੁੰਦੇ ਹੈਗੇ, ਕੰਪਰੋਮਾਈਜ਼ ਚਾਹੁੰਦੇ ਆ। ਅਸੀਂ ਇਹ ਕਹਿੰਦੇ ਆ ਕਿ ਸਾਨੂੰ ਸਵਾਰਨਾ ਚਾਹੀਦਾ, ਯਾਨੀ ਕਿ ਕੋਈ ਵੀ ਮੈਂਬਰ ਆ, ਸਰਪੰਚ ਆ, ਉਹ ਆਪਣੀ ਹੱਦ ਤੇ ਲਿਮਟ ਕ੍ਰਾਸ ਨਾ ਕਰੇ, ਕਿ ਸਾਨੂੰ ਜਿੰਨਾ ਲੋਕਾਂ ਵਾਸਤੇ ਮਿਲਿਆ, ਅਸੀਂ ਉਹਨਾਂ ਲੋਕਾਂ ਦੀ ਸਹਾਇਤਾ ਕਰੀਏ।
ਜਿਵੇਂ ਕਿ ਅੱਜ ਤੁਸੀਂ ਲਾਈਨ ਦੇ ਵਿੱਚ ਲੱਗੇ ਹੋਏ ਸੀ ਤੇ ਫਾਰਮ ਦੇਣ ਦੇ ਲਈ ਉੱਥੇ ਬਹੁਤ ਸਾਰੀ ਭੀੜ ਦੇ ਵਿੱਚ ਉੱਥੇ ਕਿਵੇਂ ਦਾ ਮਹਿਸੂਸ ਹੋ ਰਿਹਾ ਕਿ ਅੱਜ sarbjit ਕੌਰ ਗੁਰਦਾਸ ਨੰਗਲ ਦੇ ਲਈ ਇੰਨੀ ਭੀੜ ਦੇ ਵਿੱਚ ਲੱਗੇ ਹੋਏ ਆ?
ਹਾਂਜੀ, ਮੈਂ ਜੇ ਸੋਚਾਂ ਤੇ ਮੈਂ ਇਕੱਲੀ ਕੁਝ ਨਹੀਂ ਸੀ ਹੈਗੀ। ਮੇਰੇ ਸਾਰੇ ਜਿਹੜੇ ਨੌ ਨੋਮੀਨੇਟ ਸੀ, ਜਿਹੜੇ ਮੇਰੇ ਮੈਂਬਰ ਸੀ ਤੇ ਮੇਰੇ ਪਾਰਟੀ ਦੇ ਜਿੰਨੇ ਵੀ ਲੋਕ ਸੀ, ਉਹਨਾਂ ਨੇ ਅੱਜ ਤੋਂ ਨਹੀਂ, ਇਹ ਤਿਆਰੀ ਅਸੀਂ ਇੱਕ ਮਹੀਨੇ ਤੋਂ ਕਰ ਰਹੇ ਹਾਂ।
ਹੂੰ।
ਤੁਹਾਨੂੰ ਵੀ ਪਤਾ, ਕੋਈ ਵੀ ਤਿਆਰੀ ਕਰਨ ਵਾਸਤੇ ਇੱਕ ਬਹੁਤ ਵੱਡਾ ਟਾਸਕ ਹੁੰਦਾ, ਉਹਦੇ ਨੂੰ ਏਦਾਂ ਨਹੀਂ ਜਿੱਤਿਆ ਜਾਂਦਾ।
ਹੂੰ। ਹੂੰ।
ਉਹਦੇ ਵਾਸਤੇ ਕੁਝ ਕਰਨਾ ਪੈਂਦਾ, ਕਦੀ ਜ਼ਮੀਰ ਨੂੰ ਮਾਰਨਾ ਪੈਂਦਾ, ਕਦੀ ਲੋਕਾਂ ਦੀ ਐਨਵਾਇਰਮੈਂਟ ਲੈਣੀ ਪੈਂਦੀ ਹੈ, ਕਦੀ ਉਹਨਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ, ਤੇ ਇੱਕ ਦਿਨ ਅਸੀਂ ਕੁਝ ਵੀ ਨਹੀਂ ਕਰ ਪਾਉਂਦੇ।
ਹੂੰ।
ਤੇ ਇਸ ਕਰਕੇ ਅਸੀਂ ਮਤਲਬ ਇਹ ਚੀਜ਼ ਨੂੰ ਅਹ, ਸੋਚਿਆ ਸੀਗਾ ਵੀ ਮੈਨੂੰ ਇਹ ਨਹੀਂ ਸੀ ਪਤਾ, ਮੈਂ ਇਹ ਨਹੀਂ ਚਾਹੁੰਦੀ ਕਿ ਮੈਂ ਇਹ ਟਾਸਕ ਜਿੱਤਾਂਗੀ, ਕਿ ਮੈਂ ਅਵੇਲੇਬਲ ਨਹੀਂ ਵੀ ਮੈਂ ਹੀ ਜਿੱਤਾਂਗੀ ਜਾਂ ਮੇਰੀ ਬਹੁਤ ਵੱਡੀ, ਪਰ ਨਹੀਂ, ਮੈਂ ਜਿੱਤ ਵੀ ਸਕਦੀ ਸੀ, ਪਰ ਮੈਂ ਲੜ ਕੇ ਅੱਗੇ ਆਉਣਾ ਚਾਹੁੰਦੀ ਹਾਂ, ਮੈਦਾਨ 'ਚ ਉੱਤਰ ਕੇ ਆਉਣਾ ਚਾਹੁੰਦੀ ਹਾਂ, ਕਿਉਂਕਿ ਉਹ ਵੀ ਮੇਰੇ ਭੈਣ ਭਰਾ ਵੇ, ਔਰ ਉਹਨਾਂ ਨੇ ਹੀ ਸਾਰੀ ਜ਼ਿੰਦਗੀ ਲੜਦੇ ਆਏ ਆ।
ਹੂੰ। ਬਿਲਕੁਲ।
ਪਰ ਅੱਜ ਜੇ ਅਸੀਂ ਆਪਣਾ ਕੋਈ ਹੱਕ ਮੰਗ ਰਹੇ ਹਾਂ ਤੇ ਉਹ ਦੇਣਾ ਚਾਹੀਦਾ ਸਾਨੂੰ।
ਇੱਕ ਚੀਜ਼ ਸੁ- ਦੇਖ ਕੇ ਬੜੀ ਹੈਰਾਨੀ ਹੁੰਦੀ ਹੈ ਕਿ ਲੋਕ ਮੈਂਬਰ, ਮੈਂਬਰ ਤੋਂ ਸਰਪੰਚ ਤੇ ਸਰਪੰਚ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ, ਤੇ ਮੈਡਮ sarbjit ਕੌਰ ਹੋਰੀ ਆਮ ਆਦਮੀ ਪਾਰਟੀ ਦੇ ਇੱਕ ਚੰਗੇ ਭਲੇ ਪਲੇਟਫਾਰਮ ਤੇ ਜਾ ਕੇ, ਇੱਕ ਚੰਗੇ ਭਲੇ ਅਹੁਦੇ ਤੇ ਜਾ ਕੇ ਫਿਰ ਪਿੱਛੇ ਨੂੰ ਸਰਪੰਚੀ, ਇਹ ਕਿਸ ਤਰ੍ਹਾਂ ਲੋਕੀ ਗਾਂਹ ਨੂੰ ਜਾਂਦੇ, ਤੁਸੀਂ ਪਿੱਛੇ ਨੂੰ ਆ ਰਹੇ ਹੋ?
ਨਹੀਂ, ਉਹ ਮੇਰਾ ਇੱਕ ਲੈਵਲ ਆ। ਉਹ ਮੇਰਾ ਲੈਵਲ ਇਹ ਸੀ ਕਿ ਮੈਂ ਨੌਂ ਸਾਲ ਪਾਰਟੀ ਨੂੰ ਆਪਣੇ ਦਿੱਤੇ ਆ। ਦੋ ਹਜ਼ਾਰ ਪੰਦਰਾਂ ਤੋਂ ਮੇਰੇ ਮਦਰ ਆਏ ਸੀ, ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਲਿਆਂਦਾ ਸੀ ਜਦੋਂ ਅੰਨਾ ਹਜ਼ਾਰੇ ਦਾ ਅੰਦੋਲਨ ਚੱਲਿਆ ਸੀ, ਤੇ ਉਹ ਮੇਰਾ ਇੱਕ ਅਲੱਗ ਮੈਟਰ ਆ।
ਹੂੰ।
ਉਹ ਮੇਰੀ ਮਿਹਨਤ ਆ ਦਸ ਸਾਲ ਦੀ।
ਹੂੰ।
ਉਹ ਅੱਜ ਵੀ ਮੇਰਾ ਬਰਕਰਾਰ ਆ।
ਹੂੰ।
ਪੰਜਾਬ ਦਾ ਜਿੱਥੇ ਮੈਨੂੰ ਉਹਨਾਂ ਨੇ ਖਿਲਾਰਿਆ, ਉਹ ਮੇਰੇ ਕੋਲ ਸੇਵਾ ਲੈ ਰਹੇ ਨੇ।
ਹੂੰ।
ਜਿੱਥੇ ਵੀ ਸਟੇਟ ਲੈਵਲ ਤੇ ਮੈਨੂੰ ਜਾਣਾ ਪੈਂਦਾ ਹੈ, ਉਹ ਬੁਲਾਉਂਦੇ ਨੇ, ਮੈਂ ਜਾਂਦੀ ਆ।
ਹੂੰ।
ਮੈਂ ਆਪਣੀਆਂ ਉਹ ਵੀ ਸੇਵਾਵਾਂ ਜਿਹੜੀਆਂ ਉਹਨੂੰ ਖਤਮ ਨਹੀਂ ਕੀਤਾ, ਉਹ ਅੱਜ ਵੀ ਮੇਰੇ ਨਾਲ ਰਹਿਣਗੀਆਂ।
ਹੂੰ। ਹੂੰ।
ਪਰ ਫਿਰ ਵੀ ਮੇਰਾ ਜ਼ਮੀਰ ਗਵਾਹੀ ਨਹੀਂ ਸੀ ਦਿੰਦਾ ਹੈਗਾ ਕਿ ਅਗਰ ਮੈਂ ਪੰਜਾਬ ਦੇ ਅੱਧੇ ਤੇ ਪਹੁੰਚ ਗਈ ਹਾਂ ਤੇ ਅੱਜ ਫਿਰ ਮੈਂ ਅਗਰ ਆਪਣਾ ਪਿੰਡ ਨਹੀਂ ਬਚਾ ਸਕਦੀ, ਉਹਦੀ ਡਿਵੈਲਪਮੈਂਟ ਨਹੀਂ ਕਰ ਸਕਦੀ, ਕਿਸੇ ਦੂਸਰੇ ਦੇ ਹੱਥਾਂ ਵਿੱਚ ਉਹੀ ਬਾਗਡੋਰ ਨਹੀਂ ਦੇ ਸਕਦੀ ਸੀ, ਕਿਉਂਕਿ ਮੈਂ ਕੁਝ ਕਰਨਾ ਚਾਹੁੰਦੀ ਹਾਂ।
ਹੂੰ। ਹੂੰ।
ਪਰ ਮੈਂ ਇੰਨੀ ਅਮੀਰ ਨਹੀਂ ਹੈਗੀ ਕਿ ਮੈਂ ਆਪਣੀ ਜੇਬ ਚੋਂ ਖਰਚ ਕੇ, ਮੈਂ ਵੀ ਇੱਕ ਤੁਹਾਡੇ ਵਰਗੀ ਉਹੀ ਭੈਣ ਆ, ਕੋਈ ਮੇਰੀ ਜ਼ਮੀਨ ਨਹੀਂ ਕਿ ਮੈਂ ਆਪਣੇ ਪੱਲਿਓਂ ਖਰਚ ਕੇ ਜਾਂ ਮੈਂ ਕਿਸੇ ਵਾਸਤੇ ਕੋਈ ਸਹਾਇਤਾ ਕਰ ਲਾਂ।
ਹੂੰ।
ਮੈਂ ਆਪ ਵੀ ਇੰਨੇ ਜੋਗੀ ਹਾਂ, ਇੱਕ ਪੈਨਸ਼ਨ 'ਚ ਗੁਜ਼ਾਰਾ ਕਰਨ ਵਾਲੀ।
ਹੂੰ ਅਹ ਲਗਾਤਾਰ ਜਿਹੜਾ ਆ ਉਹ ਜਿਹੜਾ ਤੁਸੀਂ ਪਿਛਲੇ ਦਿਨਾਂ 'ਚ ਬਿਨਾਂ ਸਰਪੰਚ ਹੋਣ ਤੋਂ, ਬਿਨਾਂ ਮੈਂਬਰ ਹੋਣ ਤੋਂ ਬਹੁਤ ਸਾਰੇ ਪਿੰਡ ਦੇ ਵਿੱਚ ਕੰਮ ਕਰਵਾਏ, ਬਹੁਤ ਸਾਰੇ ਕੰਮ ਤੁਹਾਡੇ ਜਿਹੜੇ ਆ ਉਹ ਸਾਡੇ ਇਸ ਚੈਨਲ ਦੇ ਥਰੂ ਜਾਂ ਹੋਰ ਕਈ ਮੀਡੀਆ ਦੇ ਥਰੂ ਤੁਹਾਡੇ ਕੰਮ ਜਿਹੜੇ ਆ ਦੇਖਣ ਨੂੰ ਮਿਲੇ ਨੇ।
ਹਾਂਜੀ।
ਸਰਪੰਚ ਬਣ ਜਾਂਦੇ ਹੋ, ਉਸ ਤੋਂ ਬਾਅਦ ਆ ਪਿੰਡ ਦੇ ਲਈ ਕੀ ਕਰੋਗੇ?
ਹਾਂਜੀ, ਮੈਂ ਤੇ ਇਸੇ ਮਨੋਰਥ ਨਾਲ ਚੱਲੀ ਆ ਕਿਉਂਕਿ ਮੈਂ ਇੱਕ ਕ੍ਰਾਂਤੀਕਾਰੀ ਪਰਿਵਾਰ ਚੋਂ ਆ। ਮੇਰੇ ਦਾਦਾ ਜੀ ਨੇ ਵੀ ਭਗਤ ਸਿੰਘ ਨਾਲ, ਮਹਾਤਮਾ ਗਾਂਧੀ ਨਾਲ, ਤੁਹਾਨੂੰ ਪਹਿਲੇ ਵੀ ਦੱਸਿਆ, ਜੇਲਾਂ ਕੱਟੀਆਂ। ਮੈਂ ਇੱਕ ਫਰੀਡਮ ਫਾਈਟਰ ਆ ਤੇ ਮੈਂ ਮੇਰਾ ਜਨੂੰਨ ਜਿਹੜਾ ਉਹ ਪਹਿਲੇ ਤੋਂ ਹੀ ਕ੍ਰਾਂਤੀਕਾਰੀ ਪਰਿਵਾਰ ਚੋਂ ਆ ਕਿ ਮੈਨੂੰ ਅੱਜ ਨਵਾਂ ਨਹੀਂ ਮਿਲਿਆ, ਮੈਨੂੰ ਵਿਰਸੇ 'ਚ ਮਿਲਿਆ ਵਾ।
ਹੂੰ। ਹੂੰ।
ਤੇ ਮੈਨੂੰ ਪਤਾ ਹੈ, ਤੁਸੀਂ ਵੀ ਜਾਣਦੇ ਹੋ ਕਿ ਕਦੇ ਵੀ ਕੋਈ ਕਿਸੇ ਨੂੰ ਚੰਗਾ ਨਹੀਂ ਕਹਿੰਦਾ।
ਹੂੰ।
ਜਦ ਸਿਆਸਤ ਵਿੱਚ ਅਸੀਂ ਆਉਂਦੇ ਆ ਤੇ ਅਸੀਂ ਦੁਨੀਆ ਦੀ ਨਜ਼ਰਾਂ ਦੇ ਸਾਹਮਣੇ ਆ ਜਾਂਦੇ ਆ, ਫਿਰ ਅਸੀਂ ਜਿਨ੍ਹਾਂ ਦੀ ਆਪੋਜੀਸ਼ਨ ਹੁੰਦੇ ਆ ਉਹਨਾਂ ਨੂੰ ਅਸੀਂ ਕਦੇ ਵੀ ਚੰਗੇ ਨਹੀਂ ਲੱਗਾਂਗੇ।
ਹੂੰ। ਹੂੰ। ਹੂੰ।
ਪਰ ਮੈਂ ਕਹਿੰਦੀ ਆ ਕਿ ਇਸ ਚੀਜ਼ ਨੂੰ ਖਤਮ ਕਰਨਾ ਚਾਹੀਦਾ ਔਰ ਇਹ ਕਿ ਅਸੀਂ ਰਲ ਮਿਲ ਕੇ ਆਪਣੇ ਪਿੰਡ ਨੂੰ ਸਵਾਰੀਏ।
ਹੂੰ। ਹੂੰ।
ਜੇ ਸਾਡੇ ਪਿੰਡ ਵਿੱਚ ਕੁਝ ਚੰਗਾ ਹੁੰਦਾ, ਬਾਹਰੋਂ ਲੋਕ ਆਉਣਗੇ।
ਹੂੰ।
ਹੁਣ ਜਿਹੜੇ ਕੰਮ ਕਰਵਾਏ ਸੀ ਇਹ ਪਹਿਲੀ ਜਿਹੜੀ ਪਾਰਟੀ ਸੀ, ਸਰਪੰਚ ਸਾਹਿਬ ਸੀ, ਉਹਨਾਂ ਦੇ ਜੋ ਪੈਸੇ ਬਚੇ ਸੀ ਉਹ ਮੈਂ ਪ੍ਰਬੰਧਕ, ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਪੈਸਾ ਨਹੀਂ ਚਾਹੀਦਾ, ਤੁਸੀਂ ਮੈਨੂੰ ਮਟੀਰੀਅਲ ਭੇਜੋ, ਕਿਉਂਕਿ ਪੈਸੇ ਦਾ ਰਿਸਕ ਮੈਂ ਨਹੀਂ ਲੈਣਾ।
ਹੂੰ। ਹੂੰ। ਹੂੰ।
ਔਰ ਜਿੰਨਾ ਕੁ ਵੀ ਤੁਸੀਂ ਦੇਖ ਲਓ, ਮੇਰੇ ਖਿਆਲ ਦਸ ਪੰਦਰਾਂ ਲੱਖ ਲੱਗਾ ਆ ਤੇ ਲੱਗਦਾ ਆ, ਤੇ ਜੇ ਕਰੋੜਾਂ ਲੱਗੇਗਾ ਤੇ ਲੱਭੇਗਾ ਨਹੀਂ।
ਹੂੰ। ਹੂੰ। ਹੂੰ।
ਤੇ ਮੈਂ ਇਹੀ ਆਪਣੇ ਪ੍ਰਣ ਕੀਤਾ, ਵਚਨ ਕੀਤਾ ਕਿ ਇਸ ਵਾਰ ਇੱਕ ਵਾਰ ਜੇ ਦੁਨੀਆ ਮੇਰੇ ਤੇ ਵਿਸ਼ਵਾਸ ਕਰਦੀ ਆ, ਜੇ ਮੇਰਾ ਪਿੰਡ ਮੇਰੇ ਤੇ ਵਿਸ਼ਵਾਸ ਕਰਦਾ ਵਾ, ਤੇ ਮੈਂ ਉਸ ਦੇ ਵਿਸ਼ਵਾਸ ਨੂੰ ਕਦੇ ਠੇਸ ਨਹੀਂ ਪਹੁੰਚਾਉਂਗੀ।
ਹੂੰ। ਹੂੰ। ਅਹ ਲਗਾਤਾਰ ਤੁਸੀਂ ਪਿਛਲੇ ਕਈ ਮਹੀਨਿਆਂ ਤੋਂ ਜਿਹੜਾ ਆ ਉਹ ਕੰਮ ਕਰਦੇ ਨਜ਼ਰ ਆ ਰਹੇ ਹੋ ਪਿੰਡ ਦੇ ਵਿੱਚ।
ਹਾਂਜੀ।
ਪਿੰਡ ਦੇ ਵਿੱਚ ਵਿਚਰਦੇ ਵੀ ਹੋ, ਪਿੰਡ ਦੇ ਲੋਕਾਂ ਦੇ ਨਾਲ ਵੀ ਮੇਲ ਮਿਲਾਪ ਹੋਇਆ, ਕਿਵੇਂ ਲੱਗਦਾ ਹੈ ਲੋਕ ਸਰਬਜੀਤ ਨੂੰ ਕੀ ਮੰਨਦੇ ਨੇ?
ਹਾਂਜੀ, ਮੇਰੀ ਜਗ੍ਹਾ ਮੈਂ ਸਰਬਜੀਤ ਹੋ ਜਾ ਜਾਂ ਕੋਈ ਸਰਪੰਚ ਹੋ ਜੇ ਜਾਂ ਤੁਸੀਂ ਹੋ ਜੋ ਜਾਂ ਕੋਈ ਥਰਡ ਪਰਸਨ ਹੋ ਜੇ, ਲੋਕ ਚਿਹਰਾ ਨਹੀਂ ਦੇਖਦੇ, ਲੋਕ ਡਿਵੈਲਪਮੈਂਟ ਵੇਖਦੇ ਨੇ।
ਹੂੰ ਬਿਲਕੁਲ।
ਕਿਉਂਕਿ ਅਸੀਂ ਉਹਨਾਂ ਨੂੰ ਚਿਹਰੇ ਕੀ ਦਿਖਾਉਣੇ ਆ, ਠੀਕ ਹੈ, ਉਹ ਉਹਨਾਂ ਦਾ ਹੱਕ ਬਣਦਾ, ਉਹਨਾਂ ਦਾ ਵਿਕਾਸ ਆ।
ਹੂੰ ਹੂੰ।
ਮਤਲਬ ਜਿਸ ਤਰ੍ਹਾਂ ਕਿਸੇ ਗਰੀਬ ਵਾਸਤੇ ਜਿਹੜੀ ਚੀਜ਼ ਆਈ ਆ ਤੇ ਉਹ ਉਹਦੇ ਤੱਕ ਪਹੁੰਚ ਜੇ ਤੇ ਉਹ ਇੰਨੇ ਚ ਖੁਸ਼ ਆ ਕਿ ਇਹ ਬੰਦਾ ਸਹੀ ਆ, ਉਹਨੂੰ ਕਿਸੇ ਮੈਂਬਰ ਨਾਲ ਨਹੀਂ ਮਤਲਬ, ਉਹਨੂੰ ਕਿਸੇ ਸਰਪੰਚ ਨਾਲ ਨਹੀਂ ਮਤਲਬ। ਕੱਲ ਨੂੰ ਅਗਰ ਉਹ ਮੈਨੂੰ ਸਰਪੰਚੀ ਦਿੰਦੇ ਆ ਤੇ ਮੈਂ ਉਹ ਉਹਦਾ ਨਜਾਇਜ਼ ਫਾਇਦਾ ਉਠਾਉਂਦੀ ਆ, ਅਗਰ ਮੈਂ ਉਸੇ ਤਰ੍ਹਾਂ ਹੀ ਬਣ ਜਾਂਦੀ ਆ ਤੇ ਉਹ ਮੈਨੂੰ ਕਿੰਨਾ ਕੁ ਚੰਗਾ ਸਮਝਣਗੇ।
ਹੂੰ। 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 ਹੂੰ।
ਯਾਨੀ ਕਿ ਉਹ ਲੋਕਾਂ ਦਾ ਅਤੀਤ ਅੱਗੇ ਆਉਂਦਾ ਆ, ਨਾ ਕਿ ਉਹਨਾਂ ਦਾ ਕੋਈ ਮੈਟਰ ਕਰਦਾ, ਕੋਈ ਅਹੁਦਾ ਮੈਟਰ ਕਰਦਾ ਹੈ।
ਹੂੰ।
ਚਾਹੇ ਪੰਜਾਬ ਦਾ ਹੋ ਜੇ, ਡੈਜੀਗੇਸ਼ਨ ਹੋ ਜੇ, ਐਮਐਲਏ ਹੋ ਜੇ ਜਾਂ ਸਰਪੰਚ ਹੋ ਜੇ, ਸਾਡਾ ਡੈਜੀਗੇਸ਼ਨ ਇਹ ਨਹੀਂ ਮੈਟਰ ਕਰਦਾ।
ਹੂੰ।
ਸਾਨੂੰ ਇਹ ਆ ਕਿ ਅਸੀਂ ਉਹਨੂੰ ਡਿਵੈਲਪਮੈਂਟ ਕਿੰਨੀ ਦਿੱਤੀ ਹੈ, ਸਾਡੀ ਇਹ ਮੈਟਰ ਕਰਦੀ ਹੈ।
ਹੂੰ ਬਹੁਤ ਸਾਰੇ ਲੋਕਾਂ ਦੇ ਜਿਹੜੇ ਆ ਇਹ ਵੀ ਸਵਾਲ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਉਹ ਕਿਤੇ ਨਾ ਕਿਤੇ ਖਿੱਲਰਦੀ ਹੋਈ ਵੀ ਨਜ਼ਰ ਆ ਰਹੀ ਹੈ, ਤੁਸੀਂ ਇਹਦੇ ਤੇ ਕੀ ਕਹਿਣਾ ਚਾਹੋਗੇ?
ਨਹੀਂ, ਇਦਾਂ ਤੇ ਨਹੀਂ ਮੈਂ ਕਹਿਣੀ ਚਾਹਾਂਗੀ, ਕਿਉਂਕਿ ਉਹ ਹਰ ਪਾਰਟੀ ਵਿੱਚ ਕੁਛ ਨਾ ਕੁਛ ਮੁੱਦੇ ਹੁੰਦੇ ਨੇ ਤੇ ਇਹ ਪਾਰਟੀਆਂ ਪੰਜਾਹ ਸਾਲ ਤੋਂ ਰਾਜ ਕਰਦੀਆਂ, ਰਵਾਇਤੀ ਪਾਰਟੀਆਂ, ਲੇਕਿਨ ਇਹ ਇੱਕ ਨਵੀਂ ਪਾਰਟੀ ਸੀਗੀ ਔਰ ਮੈਂ ਫਸਟ ਵਾਰ ਕਿਸੇ ਪਾਰਟੀ ਨੂੰ ਬਿਲੋਂਗ ਕੀਤਾ ਸੀ।
ਹੂੰ। ਹੂੰ। ਹੂੰ।
ਪਹਿਲੇ ਮੈਂ ਕਦੀ ਕਿਸੇ ਪਾਰਟੀ ਨੂੰ, ਮੈਂ ਇਮਾਨਦਾਰੀ ਦੇਖੀ ਇਹਨਾਂ ਵਿੱਚ ਔਰ ਕਿਤੇ ਨਾ ਕਿਤੇ ਇਹਨਾਂ ਨੂੰ ਤੇ ਟਾਈਮ ਲੱਗਣਾ ਹੀ ਆਉਣ ਲੱਗਿਆ।
ਹੂੰ। ਹੂੰ।
ਹੁਣ ਤੁਸੀਂ ਦੇਖਿਆ ਥੋੜਾ ਚਿਰ ਬੜਾ ਗਦਰ ਮਚਿਆ, ਚਲੋ ਪਾਰਟੀ ਆਈ, ਪਾਰਟੀ ਨੇ ਡਿਵੈਲਪਮੈਂਟ ਵੀ ਦਿੱਤੀ ਆ, ਲੇਕਿਨ ਥੋੜੇ ਚਿਰ ਤੋਂ ਹੁਣ ਸਾਰਾ ਕੁਝ ਸੈਟਿੰਗ ਹੋ ਰਿਹਾ ਵਾ।
ਹੂੰ। ਹੂੰ।
ਲੇਕਿਨ ਉਹ ਭਲਾਈ ਚਾਹੁੰਦੀ ਹੈ ਸਰਕਾਰ, ਤੁਸੀਂ ਦੇਖਿਆ ਇਮਾਨਦਾਰ ਸਰਕਾਰ ਆ, ਉਹਨਾਂ ਆਪਣੇ ਬੰਦਿਆਂ ਤੇ ਵੀ ਪਰਚੇ ਕਰਾਤੇ ਜਿਹੜੇ ਬੇਈਮਾਨ ਦੇ ਅਹ, ਜਿਨ੍ਹਾਂ ਤੇ ਕੇਸ ਲੱਗੇ ਨੇ।
ਹੂੰ
ਪਰ ਉਹਨਾਂ ਨੇ ਇਹ ਨਹੀਂ ਕੀਤਾ ਜਿੱਦਾਂ ਪਹਿਲੇ ਪਾਰਟੀਆਂ ਕਰਦਾ ਸੀ, ਲੜਾਈ ਝਗੜਾ ਕਰਵਾ ਲਓ, ਇੱਥੇ ਕਰਵਾ ਲਓ, ਉਹਨੂੰ ਕਰ ਦੋ, ਪਰ ਇਹ ਚੀਜ਼ਾਂ ਇਸ ਪਾਰਟੀ 'ਚ ਨਹੀਂ ਹੈਗੀਆਂ।
ਹੂੰ ਹੁਣ ਤੁਸੀਂ ਗੁਰਦਾਸ ਨੰਗਲ ਦੇ ਵਿੱਚ ਸਰਪੰਚੀ ਦੇ ਚਿਹਰੇ ਆ ਰਹੇ ਹੋ, ਆਪਣੇ ਆਪ ਨੂੰ ਕਿੱਥੇ ਦੇਖਦੇ ਹੋ?
ਹਾਂਜੀ।
ਇੱਕ ਸਰਪੰਚ ਹੋਣ ਦੇ ਨਾਤੇ ਆਪਣੇ ਪਿੰਡ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਮੈਂ ਕਹਿੰਦੀ ਹਾਂ ਮੈਨੂੰ ਵਲੰਟੀਅਰ ਹੀ ਰਹਿਣ ਦਿੱਤਾ ਜਾਏ। ਸਰਪੰਚੀ ਤਾਂ ਚੱਲ ਇੱਕ ਮੋਹਰ ਲੱਗੀ ਹੁੰਦੀ ਆ, ਪਰ ਉਹ ਮੋਹਰ ਦਾ ਅਸੀਂ ਗਲਤ ਇਸਤੇਮਾਲ ਨਾ ਕਰੀਏ।
ਹੂੰ
ਬਹੁਤ ਸਾਰੇ ਲੋਕਾਂ ਨੇ ਅੱਜ ਤੱਕ ਗਲਤ ਇਸਤੇਮਾਲ ਕੀਤਾ।
ਹੂੰ
ਮੈਂ ਕਹਿੰਦੀ ਹਾਂ ਜੇ ਮੋਹਰ ਲੱਗ ਗਈ ਆ ਤੇ ਉਸ ਮੋਹਰ ਨੂੰ ਉੱਥੇ ਲਗਾਓ ਜਿੱਥੇ ਉਹਦੀ ਜ਼ਰੂਰਤ ਆ, ਉਹਦਾ ਗਲਤ ਇਸਤੇਮਾਲ ਨਾ ਕਰੋ।
ਹੂੰ
ਤੇ ਪਿੰਡ ਦੇ ਲੋਕਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਮੇਰਾ ਪਿੰਡ ਬਹੁਤ ਚੰਗਾ ਆ, ਸਾਰੇ ਮੇਰਾ ਸਹਿਯੋਗ ਕਰ ਰਹੇ ਨੇ।
ਹੂੰ
ਮਤਲਬ ਚਲੋ ਥੋੜੀਆਂ ਬਹੁਤੀਆਂ ਰਵਾਇਤੀ ਪਾਰਟੀਆਂ ਜਾਂ ਓਪੋਜੀਸ਼ਨ ਜਿਹੜੇ ਵੀ ਖੜੇ ਆ, ਮਾੜਾ ਮੋਟਾ ਇਹ ਬਣਦਾ ਹੀ ਆ ਕਿ ਉਹਨਾਂ ਨੇ ਮੈਨੂੰ ਬੋਲਣਾ, ਇਹ ਉਹਨਾਂ ਦੀ ਜ਼ਬਾਨ ਆ, ਪਰ ਮੈਂ ਕਿਸੇ ਨੂੰ ਨਹੀਂ ਬੋਲਣਾ, ਇਹ ਮੇਰਾ ਅਤੀਤ ਆ।
ਹੂੰ। ਹੂੰ। ਬਿਲਕੁਲ।
ਕਿਉਂਕਿ ਅਸੀਂ ਕਿਸੇ ਨੂੰ ਬੋਲ ਕੇ, ਗਾਲਾਂ ਕੱਢ ਕੇ ਆਪਾਂ ਕੀ ਸਾਬਤ ਕਰ ਸਕਦੇ ਹਾਂ ਕਿ ਅਸੀਂ ਬਹੁਤ ਚੰਗੇ ਆ?
ਹੂੰ। ਹੂੰ
ਪਰ ਜੇ ਅਸੀਂ ਸ਼ਾਂਤੀ ਦੇ ਨਾਲ ਸ਼ਾਂਤੀ ਬਣਾ ਕੇ ਰੱਖੀਏ, ਅਗਲੇ ਦੀ ਇੱਜ਼ਤ ਕਰੀਏ, ਰਿਸਪੈਕਟ ਕਰੀਏ, ਔਨ ਟੂ ਰਿਸਪੈਕਟ ਮੀ, ਤੇ ਸਾਨੂੰ ਵਾਪਸ ਕੀ ਮਿਲੇਗਾ?
ਹੂੰ। ਬਿਲਕੁਲ।
Face to value, Will power.
ਬਿਲਕੁਲ।
ਅੱਜ ਅਸੀਂ ਅਗਰ ਇਕੱਠੇ ਹੋ ਕੇ ਚੱਲਦੇ ਹਾਂ ਜਾਂ ਇਹ ਮਤਲਬ ਸਾਡਾ ਜੇ ਦੇਖੋ ਤੁਸੀਂ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਗਈ, ਉਹਨਾਂ ਨੂੰ ਸਟੇਡੀਅਮ ਮਿਲ ਗਿਆ, ਪੰਜ ਲੱਖ ਮਿਲ ਗਿਆ। ਜੇ ਮੰਨ ਲਓ ਇੰਨੀ ਵਾਰ ਤੁਹਾਡੇ ਵਾਸਤੇ ਅਸੀਂ ਇੰਨਾ ਕੁਝ ਕਰ ਸਕਦੇ ਹਾਂ, ਕਿ ਤੁਸੀਂ ਸਾਡੇ ਨਾਲ ਆਣ ਕੇ ਇੱਕ ਵਾਰ ਵੀ ਨਹੀਂ ਸਾਡੇ ਲਈ ਕੁਝ ਕਰ ਸਕਦੇ?
ਹੂੰ
ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦੀ, ਇਸ ਕਰਕੇ ਨਹੀਂ ਕਹਿਣਾ ਚਾਹੁੰਦੀ ਕਿ ਜੇ ਉਹਨਾਂ ਵਾਂਗੂ ਅਸੀਂ ਵੀ ਮਾੜਾ ਬੋਲਦੇ ਹਾਂ ਤੇ ਉਹਨਾਂ ਵਿੱਚ ਤੇ ਸਾਡੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ।
ਹੂੰ ਜਾਂਦੇ ਜਾਂਦੇ ਇੱਕ ਸਵਾਲ ਹੈ ਕਿ ਜਿਵੇਂ ਕਿ ਹੁਣ ਤੁਸੀਂ ਸਰਪੰਚ ਦੀ ਅਹ, ਜਿਹੜੀ VOTING ਹੋ ਜਾਣੀ ਹੈ ਪੰਦਰਾਂ ਤਰੀਕ ਨੂੰ, ਸਰਪੰਚ ਬਣਨ ਤੋਂ ਬਾਅਦ ਪਹਿਲਾ ਕੰਮ ਕਿਹੜਾ ਹੋਏਗਾ ਜਿਹੜਾ ਕਿ ਪਿੰਡ ਦੇ ਵਿੱਚ ਤੁਹਾਨੂੰ ਲੱਗਦਾ ਕਿ ਨਹੀਂ ਹੋਇਆ, ਉਹ ਕਰਨਾ?
ਹਾਂਜੀ, ਚਲੋ ਪਰਮਾਤਮਾ ਨੇ ਜੇ ਮੇਰੀ ਝੋਲੀ ਵਿੱਚ ਅਹ, ਜੋ ਵੀ ਗਿਫਟ ਪਾਇਆ ਤੇ ਇਹ ਮੈਂ ਇਕੱਲੀ ਇਸ ਦੀ ਹੱਕਦਾਰ ਨਹੀਂ ਹੈਗੀ, ਮੇਰਾ ਪੂਰਾ ਪਿੰਡ ਹੋਏਗਾ।
ਹੂੰ ਹੂੰ।
ਪਹਿਲਾ ਸਵਾਲ ਤੇ ਇਹ, ਔਰ ਪਿੰਡ ਵਿੱਚ ਉਹ ਕੰਮ ਹੋਣਗੇ, ਮੈਂ ਇਹ ਤਾਂ ਨਹੀਂ ਕਹਿ ਸਕਦੀ, ਪਰ ਤੁਸੀਂ ਜਾ ਕੇ ਵੇਖਿਓ, ਦਬੁਰਜੀ ਪਿੰਡ ਜਾ ਕੇ ਦੇਖਿਓ, ਉੱਥੇ ਵੀਕੇ ਥਾਪਰ ਮਾਡਲ ਬਣਿਆ ਵਾ, ਮੜੀਆਂ ਦੀ ਡਿਵੈਲਪਮੈਂਟ ਹੋਈ ਆ, ਬਾਹਰੋਂ ਦੁਨੀਆ ਆਉਂਦੀ ਆ, ਪਬਲਿਸਿਟੀ, ਲਾਈਟਾਂ ਲੱਗੀਆਂ ਨੇ, ਫਿਰ ਮੋੜਾਂ ਤੇ ਸ਼ੀਸ਼ੇ ਲੱਗੇ ਨੇ।
ਹੂੰ। ਹੂੰ। ਹੂੰ।
ਤੇ ਇਹ ਚ ਮੈਂ ਆਪਣੇ ਮਤਲਬ ਆਪਣੇ ਪਿੰਡ ਬਾਰੇ ਇਹ ਚੀਜ਼ ਸੋਚ ਰਹੀ ਆ, ਮੈਨੂੰ ਪੈਸਾ ਨਹੀਂ ਚਾਹੀਦਾ।
ਹੂੰ
ਜਿਸ ਤਰ੍ਹਾਂ ਇਹ ਪਾ ਲੈਂਦੇ ਨੇ ਕਿ ਖਾਤਿਆਂ 'ਚ ਪਾ ਦਿਓ, ਇਹ ਕਰ ਦਿਓ, ਉਹ ਕਰ ਦਿਓ, ਮੈਨੂੰ ਮੈਂ ਮੈਨੂੰ ਪੈਸਾ ਨਹੀਂ ਚਾਹੀਦਾ, ਮੈਨੂੰ ਇਹ ਆ ਕਿ ਡਿਵੈਲਪਮੈਂਟ ਚਾਹੀਦੀ ਆ, ਜਿਸ ਤਰ੍ਹਾਂ ਮਰਜ਼ੀ ਉਹ ਚੀਜ਼ਾਂ ਪਹੁੰਚਾਓ, ਕਿਉਂਕਿ ਪੈਸਾ ਆਣ ਕੇ ਬੰਦਾ ਬੇਈਮਾਨ ਬਣ ਜਾਂਦਾ ਤੇ ਮੈਂ ਨਹੀਂ ਚਾਹੁੰਦੀ ਹੈਗੀ, ਕਿਉਂਕਿ ਸਤਾਈ ਅਠਾਈ ਹਜ਼ਾਰ ਮੇਰੀ ਪੈਨਸ਼ਨ ਆ, ਮੇਰਾ ਗੁਜ਼ਾਰਾ ਹੋ ਜਾਂਦਾ ਵਾ।
ਹੂੰ। ਹੂੰ ਕਹਿਣ ਤੋਂ ਭਾਵ ਕਿ ਹੂੰ। ਹੂੰ।
ਤੇਲ ਖਰਚਾ ਵੈਸੇ ਵੀ ਸਰਕਾਰ ਨੇ ਜਿੱਦਣ ਅਸੀਂ ਬਣ ਗਏ ਸਾਨੂੰ ਮਿਲ ਹੀ ਜਾਣਾ, ਉਹ ਵੀ ਉਧਰੋਂ ਵੀ ਸੈਲਰੀ ਮਿਲ ਜਾਣੀ ਪੰਜਾਬ ਦੇ ਅੱਧੇ ਤੋਂ।
ਹੂੰ।
ਤੇ ਇਹ ਆ ਕਿ ਮੈਨੂੰ ਡਿਵੈਲਪਮੈਂਟ ਦੀਆਂ ਚੀਜ਼ਾਂ ਚਾਹੀਦੀਆਂ, ਮੈਨੂੰ ਪੈਸਾ ਨਹੀਂ ਚਾਹੀਦਾ।
ਤੁਹਾਨੂੰ ਲੱਗਦਾ ਹੈ ਕਿ ਪਿੰਡ ਨੂੰ ਹਰਿਆ ਭਰਿਆ ਤੇ ਰੰਗ ਰੰਗੀਲਾ ਬਣਾਉਣਾ?
ਬਿਲਕੁਲ ਬਿਲਕੁਲ।
ਜਿਵੇਂ ਕਿ ਬਾਹਰ ਪਿੰਡਾਂ ਦੇ ਵਿੱਚ ਹੋ ਰਿਹਾ।
ਬਿਲਕੁਲ, ਜਿਵੇਂ ਬਾਹਰ ਪਿੰਡਾਂ 'ਚ ਹੋ ਰਿਹਾ।
ਦੋਸਤੋ, ਸਾਡੇ ਨਾਲ ਮੈਡਮ sarbjit ਕੌਰ ਪਿੰਡ ਗੁਰਦਾਸ ਨੰਗਲ ਤੋਂ, ਜੋ ਕਿ ਬਤੌਰ ਸਰਪੰਚੀ ਦੀ ਜਿਹੜੀ ਹੈ ਵੋਟ ਇਸ ਵਾਰ ਲੜਨਗੇ। ਇਸ ਵਾਰ ਜਿਹੜਾ ਆ ਪਿੰਡ ਦੇ ਵਿੱਚ ਸਰਪੰਚ ਦਾ ਜਿਹੜਾ ਜ਼ਿਆਦਾ ਅਹ, ਚਿਹਰਾ ਨਜ਼ਰ ਆ ਰਿਹਾ, ਉਹ ਮੈਡਮ ਸਰਬਜੀਤ ਜੀ ਦਾ ਆ ਰਿਹਾ। ਤੁਹਾਨੂੰ ਕਿਹੜਾ ਚਿਹਰਾ ਨਜ਼ਰ ਆ ਰਿਹਾ? ਆਪਣੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਮੈਡਮ ਸਰਬਜੀਤ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਬਾਕੀ ਅਗਲੇ ਕਿਸੇ ਪੁਆਇੰਟ ਤੇ ਜ਼ਰੂਰ ਮਿਲਦੇ ਹਾਂ। ਧੰਨਵਾਦ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।